ਜੋ ਜਿਹੜੀ ਦੀਵਾਰ ਜਿਹੜੀ ਹੈਗੀ ਆ, ਉਹ ਵੀ ਤੋੜੀ ਜਾ ਸੱਟੀ ਜਾ ਰਹੀ ਥੱਲੇ। ਉਹ ਤਸਵੀਰ ਦਿਖਾ ਰਹੇ ਤੁਹਾਨੂੰ ਕਿ ਜਦੋਂ Ludhiana Live ਦੀ ਟੀਮ ਉੱਤੇ ਪਹੁੰਚੀ ਹੈ ਕਿ ਵੱਡੇ ਕਬਜ਼ੇ ਦੇ ਉੱਤੇ।
ਹਾਂਜੀ।
ਮਾਲਕ ਕੌਣ ਹੈ?
ਇਹਦੇ ਜਗ੍ਹਾ ਦੇ?
ਹਾਂਜੀ।
ਮੇਰੇ ਅੰਕਲ ਨੇ ਇਹਦੇ।
ਕੀ ਨਾਮ ਹੈ?
ਨਾਮ ਮੈਂ ਨਹੀਂ ਦੱਸ ਸਕਦਾ।
ਨਹੀਂ ਦੱਸ ਸਕਦੇ? ਕਿੰਨੇ ਸਮੇਂ ਤੋਂ ਬਣਦੀ ਹੈ ਤਾਂ ਦੱਸ ਦਿਓ।
ਇਹ ਹਲੇ ਪੰਦਰਾਂ ਵੀਹ ਦਿਨ ਹੋਏ ਆ ਬੰਦੇ ਨੂੰ ਮੇਰੇ।
ਕੁਝ ਸੌਦੇ ਵੇਚੇ ਵੀ ਗਏ ਨੇ ਇੱਥੇ?
ਇਹ ਨਹੀਂ ਪਤਾ ਵੀ ਮੈਨੂੰ।
ਵੱਡੇ ਵੱਡੇ ਬੀਮ ਜਿਹੜੇ ਇੱਥੇ ਗੱਡ ਦਿੱਤੇ ਗਏ ਹੋਏ ਨੇ ਕਿ ਧੜੱਲੇ ਨਾਲ ਜਿਹੜਾ ਇੱਥੇ ਕੰਮ ਕੀਤਾ ਜਾ ਰਿਹਾ ਵਾ। ਲੇਕਿਨ ਸੂਤਰ ਜਿਹੜੇ ਸਾਡੇ ਪੱਕੇ ਸੂਤਰ ਸੀ, ਉਹਨਾਂ ਨੇ ਸਾਨੂੰ ਅ, ਕਾਪੀਆਂ ਜਿਹੜੀਆਂ ਭੇਜੀਆਂ ਤੇ ਸਾਨੂੰ ਨਕਸ਼ਾ ਭੇਜਿਆ। ਨਕਸ਼ਾ ਨਾਲ ਲੱਗਿਆ ਹੋਇਆ, ਜਦੋਂ ਸਟੇ ਮਿਲੀ ਨਕਸ਼ਾ ਨਾਲ ਲੱਗਿਆ ਹੋਇਆ ਵਾ। ਉਹ ਤੇ ਕੀ ਕਾਰਵਾਈ ਹੋਈ?
ਸਰ, ਜਿਹੜੀ ਲੀਗਲੀ ਕਾਰਵਾਈ ਹੋਊਗੀ ਉਹ ਹੋਊਗੀ ਜੀ। ਪੁਲਿਸ ਦੀ ਮਦਦ ਨਾਲ ਸਾਰੀ ਜੋ ਵੀ ਡਿਸਟਰਕਸ਼ਨ ਹੋਊਗੀ ਹੋਊਗੀ।
ਤੇ ਇਹ ਜਿਹੜੀ ਸਟੇ ਜਿਹੜੀ ਲੱਗੀ, ਉਹ ਕਿਸ ਚੀਜ਼ ਦੀ ਲੱਗੀ ਹੋਈ ਹੈ?
ਉਹ ਤਾਂ ਬਈ ਕਿਤੇ ਹੋਰ ਪਿੰਡ ਦੀ ਹੈ, ਸਾਡੇ ਨਾਲ ਉਹ ਸਟੇ ਦਾ ਕੋਈ ਸੰਬੰਧ ਨਹੀਂ। ਅਸੀਂ ਉਹ ਮਾਲਕ ਨਹੀਂ ਹੈਗੀ ਜਿਹਦੇ ਖਿਲਾਫ ਲਈ ਹੈ, ਅਸੀਂ ਉਹ ਬੰਦੇ ਨੂੰ ਨਹੀਂ ਜਾਣਦੇ।
ਇੰਪਰੂਵਮੈਂਟ ਟਰਸਟ ਕੋਲ ਐਨਓਸੀ ਲਿੱਤੀ ਹੈ ਕੁਝ ਇਹਦੇ ਵਿੱਚ?
ਇਹਦੇ ਇੰਪਰੂਵਮੈਂਟ ਟਰਸਟ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ ਜਗ੍ਹਾ ਦਾ।
ਇਹ ਕਾਰਪੋਰੇਸ਼ਨ ਦੇ ਅੰਦਰ?
ਕਾਰਪੋਰੇਸ਼ਨ ਦੇ ਅੰਦਰ ਅਸੀਂ ਉਹਨਾਂ ਤੋਂ ਲਈ ਗਏ, ਐਨਓਸੀ ਲੈ ਲਾਂਗੇ।
ਜਿਹੜੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੋਈ, ਉਹਦੇ ਤੇ ਕੋਈ ਕਬਜ਼ਾ ਕਰੂਗਾ ਤੇ ਚਾਹੇ ਉਹ ਲੈਂਟਰ ਛੱਡ ਕੇ ਜੋ ਮਰਜ਼ੀ ਪਾ ਲਵੇ, ਲੋਹੇ ਦਾ ਪਾ ਲਵੇ ਚਾਹੇ ਤਾਂ ਵੀ ਢਾਵਾਂਗੇ ਔਰ ਕਬਜ਼ੇ 'ਚ ਲਵਾਂਗੇ।
ਜੀ, Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਟਰਾਂਸਪੋਰਟ ਨਗਰ ਖੜਾ ਹੋਇਆ ਵਾਂ, ਜਿੱਥੇ ਇੰਪਰੂਵਮੈਂਟ ਦੀ ਇੰਪਰੂਵਮੈਂਟ ਟਰਸਟ ਦੀ ਜਿਹੜੀ ਜਗ੍ਹਾ ਹੈਗੀ, ਕਈ ਗੱਜਾਂ ਦੇ ਵਿੱਚ ਜਗ੍ਹਾ ਹੈਗੀ ਜਿਹਦੇ ਉੱਤੇ ਸਟੇ ਮਿਲੀ ਹੋਈ ਹੈ, ਲੇਕਿਨ ਉਸ ਦਾ ਵੀ ਜਿਹੜਾ ਵੱਡਾ ਸਕੈਮ ਲੁਧਿਆਣਾ ਸ਼ਹਿਰ ਦੇ ਵਿੱਚ ਸਾਹਮਣੇ ਆਇਆ ਵਾ। ਸਟੇ ਹੋਣ ਦੇ ਬਾਵਜੂਦ ਵੀ ਇਹ ਜਗ੍ਹਾ ਜਿਹੜੀ ਹੈ ਸਾਹਮਣੇ ਬਣ ਚੁੱਕੀ ਹੋਈ ਹੈ। ਤਸਵੀਰ ਦਿਖਾਈ ਜਾ ਰਹੀ ਹੈ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ, ਇਹ ਸਟੇ ਦੀ ਕਾਪੀ ਜਿਹੜੀ ਸਾਡੇ ਕੋਲ ਹੈਗੀ ਹੈ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਸਟੇ ਦੀ ਕਾਪੀ ਮਿਲੀ ਕਿ ਇਹ ਜਗ੍ਹਾ ਜਿਹੜੀ ਹੈ ਇੰਪਰੂਵਮੈਂਟ ਟਰਸਟ ਦੇ ਅੰਦਰ ਆਂਦੀ, ਲੇਕਿਨ ਇੰਪਰੂਵਮੈਂਟ ਟਰਸਟ ਦੇ ਅਹੁਦੇਦਾਰਾਂ ਨੂੰ ਵੀ ਪੁੱਛਿਆ ਜਾਊਗਾ। ਲੇਕਿਨ ਤਸਵੀਰ ਦਿਖਾਈ ਜਾ ਰਹੀ ਹੈ। ਤੁਸੀਂ ਕੌਣ ਹੋ ਵੈਸੇ ਇਸ ਜਗ੍ਹਾ ਦੇ?
ਅਸੀਂ ਮਹਿਕਮੇ ਵਾਲੇ ਹਾਂ।
ਕਿਸ ਤੋਂ? ਇੰਪਰੂਵਮੈਂਟ ਟਰਸਟ ਤੋਂ ਨਾ?
ਇੰਪਰੂਵਮੈਂਟ।
ਭਾਜੀ ਨੇ ਫੋਨ ਕੀਤਾ ਸੀਗਾ?
ਹਾਂਜੀ, ਆ ਰਹੇ ਨੇ, ਆ ਰਹੇ ਨੇ।
ਆਪ ਆ ਰਹੇ ਨੇ। ਬਾਈ ਜੀ, ਜਦੋਂ ਸਟੇ ਦੀ ਕਾਪੀ ਮੇਰੇ ਕੋਲ ਆਈ, ਮੈਂ ਹੀ ਫੋਨ ਕੀਤਾ ਸੀਗਾ, ਜੋ ਸਟੇ ਦੀ ਕਾਪੀ ਮੇਰੇ ਕੋਲ ਆ ਤੇ ਬਿਲਡਿੰਗ ਕਿੱਦਾਂ ਬਣ ਗਈ?
ਹਾਂਜੀ।
ਸਟੇ ਦੀ ਕਾਪੀ ਮੈਂ ਤੁਹਾਨੂੰ ਦਿਖਾ ਰਿਹਾ
ਉਹੀ ਚੈੱਕ ਕਰ ਰਹੇ ਹਾਂ ਜੀ, ਰਿਕਾਰਡ ਮੰਗਾ ਰਹੇ ਹਾਂ, ਚੈੱਕ ਕਰ ਰਹੇ ਹਾਂ।
ਵਿਕ ਵੀ ਗਈਆਂ।
ਹਾਂਜੀ, ਮੈਂ ਕਹਿੰਦਾ ਮੈਂ ਤਦੀ ਮੈਂ ਹੁਣ ਆਇਆ ਜੀ, ਅਸੀਂ ਇਹ ਕਾਰਪੋਰੇਸ਼ਨ ਨੂੰ ਹੈਂਡ ਓਵਰ।
ਫੋਨ ਮੈਂ ਹੀ ਕੀਤਾ ਸੀਗਾ।
ਹਾਂਜੀ ਹਾਂਜੀ, ਆ ਰਹੇ ਹਾਂ ਜੀ, ਆ ਰਹੇ ਹਾਂ।
ਨਹੀਂ ਨਹੀਂ ਕਾਰਵਾਈ ਕੀ ਕੀਤੀ ਜਾਊਗੀ?
ਚੇਅਰਮੈਨ ਸਾਹਿਬ ਆ ਰਹੇ। ਕਾਰਵਾਈ ਦੇਖਦੇ ਹਾਂ ਜੀ, ਹੁਣ ਜਿਵੇਂ ਵੀ ਆਉਂਦੇ ਨੇ ਅਫਸਰ, ਜੋ ਡਿਸੀਜਨ ਲੈਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਅੱਛਾ ਜੀ, ਭਿੰਡਰ ਸਾਹਿਬ ਆ ਰਹੇ ਨੇ?
ਹਾਂਜੀ, ਉਹਨੇ ਆਪਣੇ ਐਕਸ਼ਨ ਵੀ ਆ ਰਹੇ, ਐਸਸੀ ਸਾਹਿਬ ਵੀ ਆ ਰਹੇ ਨੇ।
ਲੇਕਿਨ ਤਰਸੇਮ ਸਿੰਘ ਭਿੰਡਰ ਨਾਲ ਗੱਲਬਾਤ ਕੀਤੀ ਜਾਊਗੀ, ਜੋ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ। ਅਸੀਂ ਸੂਚਨਾ ਦਿੱਤੀ, ਲੇਕਿਨ ਇੰਪਰੂਵਮੈਂਟ ਇੰਪਰੂਵਮੈਂਟ ਟਰਸਟ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ ਸੀਗਾ। ਸਰ, ਮੌਕੇ ਤੇ ਆ ਤੁਹਾਡੇ ਅਫਸਰ ਇੱਥੇ ਆਏ, ਕੀ ਨਾਮ ਹੈ ਆਪਣਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜਈ ਇੱਥੇ ਪਹੁੰਚੇ ਹੋਏ ਨੇ। ਲੇਕਿਨ ਸਰ, ਸਟੇ ਸੀਗੀ, ਬਿਲਡਿੰਗਾਂ ਬਣ ਵੀ ਚੁੱਕੀਆਂ ਤੇ ਇੱਥੇ ਕਈ ਬਿਲਡਿੰਗਾਂ ਵੇਚ ਵੀ ਦਿੱਤੀਆਂ ਹੋਈਆਂ ਨੇ।
ਸੁਣਿਓ, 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 ਮੈਂ ਦੱਸਦਾ ਤੁਹਾਨੂੰ।
ਹਾਂਜੀ।
ਤੇ ਐਕਸ਼ਨ ਵੀ ਆਉਂਦਾ ਵੀ ਨੇ ਤੁਹਾਡੇ ਕੋਲ ਪੰਜ ਦਸ ਮਿੰਟ 'ਚ ਪਹੁੰਚਣ ਵਾਲੇ ਆ ਰਹੇ ਆ ਤੁਹਾਡੇ ਕੋਲੇ ਹੁਣੇ ਹੀ।
ਅੱਛਾ, ਆ ਰਹੇ ਨੇ?
ਆ ਰਹੇ, ਆ ਰਹੇ, ਆ ਰਹੇ, ਆ ਰਹੇ, ਆ ਰਹੇ ਰਸਤੇ 'ਚ ਹੀ।
ਲੇਕਿਨ ਸਰ, ਮੈਂ ਤੁਹਾਡੇ ਕੋਲ ਭਿੰਡਰ ਸਾਹਿਬ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ, ਇੰਪਰੂਵਮੈਂਟ ਦੀ ਟਰਸਟ ਦੀ ਜਗ੍ਹਾ ਹੋਵੇ ਜਿੱਥੇ ਸਟੇ ਲੱਗੀ ਹੋਵੇ, ਉਹਦੇ ਕਈ ਸਮ- ਬਿਲਡਿੰਗਾਂ ਜਿਹੜਾ ਕਈ ਅ, ਗੱਜਾਂ ਦੇ ਹਿਸਾਬ ਨਾਲ ਵੇਚ ਵੀ ਦਿੱਤੀ ਗਈ ਹੋਈ ਹੈ ਤੇ ਕਈਆਂ ਦੇ ਉੱਤੇ ਬਿਲਡਿੰਗ ਬਣਾ ਵੀ ਦਿੱਤੀ, ਕੀ ਕਾਰਵਾਈ ਕੀਤੀ ਜਾਊਗੀ?
ਜਿਹੜੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੋਈ, ਉਹਦੇ ਤੇ ਕੋਈ ਕਬਜ਼ਾ ਕਰੂਗਾ ਤੇ ਚਾਹੇ ਉਹ ਲੈਂਟਰ ਛੱਡ ਕੇ ਜੋ ਮਰਜ਼ੀ ਪਾ ਲਵੇ, ਲੋਹੇ ਦਾ ਪਾ ਲਵੇ ਚਾਹੇ, ਤਾਂ ਵੀ ਢਾਵਾਂਗੇ ਔਰ ਕਬਜ਼ੇ 'ਚ ਲਵਾਂਗੇ।
ਜੀ। ਜੀ
ਜੇ ਕਾਰਪੋਰੇਸ਼ਨ ਦੇ ਵਿੱਚ ਆਈ ਤੇ ਕਾਰਪੋਰੇਸ਼ਨ ਨੂੰ ਅਸੀਂ ਚਿੱਠੀਆਂ ਲਿਖ ਵੀ ਰਹੇ ਹਾਂ ਤੇ ਲਿਖਾਂਗੇ। ਕਾਰਪੋਰੇਸ਼ਨ ਦਾ ਜਿਹੜਾ ਪਾਰਟ ਆ, ਕਾਰਪੋਰੇਸ਼ਨ ਰੋਲ ਅਦਾ ਕਰੂਗੀ। ਜਿੱਥੇ ਇੰਪਰੂਵਮੈਂਟ ਟਰਸਟ ਦਾ ਰੋਲ ਹੋਇਆ ਤੇ ਇੰਪਰੂਵਮੈਂਟ ਟਰਸਟ ਪੂਰੀ ਜ਼ਿੰਮੇਵਾਰੀ ਨਾਲ ਉਸ ਚੀਜ਼ ਨੂੰ ਹੈਂਡਲ ਕਰੂ।
ਜੀ।
ਹਾਂ,
ਲੇਕਿਨ ਇਹ ਕੰਮ ਹੋਊਗਾ ਕਿ ਦਾਵਾ ਹੈ ਤੁਹਾਡਾ ਸਰ?
ਬਿਲਕੁਲ ਜੀ, ਬਿਲਕੁਲ ਕਰਾਂਗੇ। ਸਾਡੇ ਧਿਆਨ ਚ ਲਿਆਓ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਹੋਰ ਵੀ ਇਦਾਂ ਦੀ ਇਨਕਰੋਚਮੈਂਟ ਹੋਈ ਤੇ ਜ਼ਰੂਰ ਇੱਕ ਚੰਗੇ ਸ਼ਹਿਰ ਵਾਸੀ ਹੋਣ ਦਾ ਸਬੂਤ ਦਿੰਦੇ ਤੁਸੀਂ ਦੱਸੋਗੇ ਤਾਂ ਅਸੀਂ ਤੁਹਾਨੂੰ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਕਹਿੰਦੇ ਅਸੀਂ ਇਹ ਇਹ ਕਰਾਂਗੇ।
ਜੀ। ਲੇਕਿਨ ਸਰ, ਮੈਂ ਤੁਹਾਨੂੰ ਸਟੇ ਦੀ ਕਾਪੀ ਵੀ ਭੇਜ ਰਿਹਾ ਵਾਂ ਸਰ ਮੈਂ।
ਹਾਂ, ਐਕਸੀਅਨ ਸਾਹਿਬ ਆਉਂਦੇ, ਉਹਨਾਂ ਨੂੰ ਸਾਰੇ ਪੇਪਰ ਵਰਕ ਦੇ ਦਿਓ, ਸਾਰੀ ਗੱਲ ਸਵਾਲ ਪੁੱਛਿਓ। ਜਿੱਥੇ ਤੁਹਾਨੂੰ ਲੱਗੇ ਡਾਊਟ, ਉੱਥੇ ਸਵਾਲ ਪੁੱਛਣਾ ਤੁਸੀਂ। ਜਿੱਥੇ ਤੁਹਾਨੂੰ ਆਨਾਕਾਨੀ ਕਰਨ, ਮੈਨੂੰ ਫੋਨ ਲਾ ਲੈਣਾ।
ਚਲੋ ਠੀਕ ਹੈ, ਬਿਲਕੁਲ ਸ਼ੁਕਰੀਆ chairman Sahib.
Thank you Sahib ji, thank you.
ਬਿਲਕੁਲ ਐਕਸੀਅਨ ਜਿਹੜੇ ਇੱਥੇ ਆ ਰਹੇ ਨੇ, ਤਰਸੇਮ ਸਿੰਘ ਭਿੰਡਰ ਸਾਹਿਬ ਨੇ ਇੱਕੋ ਗੱਲ ਸਾਫ਼ ਸ਼- ਸ਼ਬਦਾਂ ਦੇ ਵਿੱਚ ਗੱਲ ਕਰਤੀ, ਧਿਆਨ ਦੇ ਵਿੱਚ Ludhiana Live ਨੇ ਲਿਆਇਆ ਵਾ ਕਿ ਸਾਡੇ ਕੋਲ ਸੂਤਰਾਂ ਨੇ ਸਾਨੂੰ ਇੱਕ ਚੀਜ਼ ਭੇਜੀ ਕਿ ਇਹਨੂੰ ਸਟੇ ਇਹਦਾ ਹੋਇਆ ਪਿਆ ਵਾ, ਲੇਕਿਨ ਇਹ ਬਿਲਡਿੰਗ ਜਿਹੜੀ ਹੈ ਵੇਚ ਦਿੱਤੀ ਗਈ। ਲੇਕਿਨ ਤੁਹਾਨੂੰ ਇੱਥੇ ਇੱਕ ਚੀਜ਼ ਦਿਖਾ ਦਈਏ ਕਿ ਇੱਥੇ ਸ- ਮੋਟਰਾਂ ਵੀ ਲੱਗੀਆਂ ਹੋਈਆਂ ਨੇ, ਕੰਸਟਰਕਸ਼ਨ ਵੀ ਚੱਲ ਰਹੀ ਹੈ, ਧੜੱਲੇ ਨਾਲ ਕੰਸਟਰਕਸ਼ਨ ਚੱਲ ਰਹੀ ਹੈ, ਇੱਟਾਂ ਵੀ ਪਈਆਂ, ਮਟੀਰੀਅਲ ਸਭ ਮਟੀਰੀਅਲ ਪਿਆ ਹੋਇਆ ਵਾ, ਵੱਡੇ ਵੱਡੇ ਬੀਮ ਜਿਹੜੇ ਇੱਥੇ ਗੱਡ ਦਿੱਤੇ ਗਏ ਹੋਏ ਨੇ ਕਿ ਧੜੱਲੇ ਨਾਲ ਜਿਹੜਾ ਇੱਥੇ ਕੰਮ ਕੀਤਾ ਜਾ ਰਿਹਾ ਵਾ। ਲੇਕਿਨ ਸੂਤਰ ਜਿਹੜੇ ਸਾਡੇ ਪੱਕੇ ਸੂਤਰ ਸੀ, ਉਹਨਾਂ ਨੇ ਸਾਨੂੰ ਅ, ਕਾਪੀਆਂ ਜਿਹੜੀਆਂ ਭੇਜੀਆਂ ਤੇ ਸਾਨੂੰ ਨਕਸ਼ਾ ਭੇਜਿਆ, ਨਕਸ਼ਾ ਨਾਲ ਲੱਗਿਆ ਹੋਇਆ, ਜਦੋਂ ਸਟੇ ਮਿਲੀ ਨਕਸ਼ਾ ਨਾਲ ਲੱਗਿਆ ਹੋਇਆ ਵਾ। ਲੇਕਿਨ ਕਰੋੜਾਂ ਦੀ ਜਗ੍ਹਾ, ਜਿਹੜੀ ਕਰੋੜਾਂ ਦੀ ਜਗ੍ਹਾ ਇੱਥੇ ਤੁਸੀਂ ਦੇਖ ਰਹੇ ਹੋ, ਕਰੋੜਾਂ ਦੀ ਜਗ੍ਹਾ ਕਿਹਾ ਜਾ ਸਕਦਾ ਇਹਨੂੰ, ਜਿੱਥੇ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਸੀਗਾ। ਲੇਬਰ ਹੋ ਆਪ? ਲੇਬਰ ਹੋ? ਲੇਬਰ ਹੋ ਨਾ? कितने समय से लगे हुए हो?
हम लोग तो मंडी से आए हैं, कल से आए हैं।
कौन ये, तुम कितनी देर से लगे हो?
मैं दो दिन हुआ बिल्ला पट्टी में कर रहा हूँ।
बिल्ला पट्टी कर रहे हो, आराम से करवाई जा रही है।
हाँ जी।
मालिक कौन है?
हम लोग क्या पता मालिक हम लोग तो
मालिक तो मालूम नहीं है मुझे।
मालिक मिले हो कभी मालिक से?
नहीं, मालिक से नहीं मिला मैं।
मालिक से मिले ही नहीं हो?
मालिक से नहीं मिला। एक और ठेकेदार आता है, वो बता कर गया, मैं उसी के हिसाब से कर रहा हूँ।
ਲੇਕਿਨ ਤੁਹਾਨੂੰ ਦਿਖਾ ਦਈਏ ਕਿ ਕਿੰਨੇ ਵੱਡੇ ਵੱਡੇ ਬੀਮ ਪਾਏ ਹੋਏ ਨੇ, ਸੀਮਟ ਦੀ ਬੋਰੀਆਂ ਸਾਹਮਣੇ ਪਈਆਂ ਹੋਈਆਂ ਨੇ, ਧੜੱਲੇ ਨਾਲ ਧੜੱਲੇ ਨਾਲ ਕੰਮ ਕੀਤਾ ਜਾ ਰਿਹਾ ਵਾ, ਇੰਨਾ ਧੜੱਲੇ ਨਾਲ ਕੰਮ ਕੀਤਾ ਜਾ ਰਿਹਾ। ਲੇਕਿਨ ਤੁਹਾਨੂੰ ਮੈਂ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਦੇ ਉੱਤੇ ਇੰਨਾ ਵੱਡਾ ਘਪਲਾ, ਸਾਹਿਬ ਤਰਸੇਮ ਸਿੰਘ ਭਿੰਡਰ ਨੇ ਗੱਲ ਕੀਤੀ ਹੈ, ਚੇਅਰਮੈਨ ਸਾਹਿਬ ਨੇ ਇੱਕ ਗੱਲ ਕੀਤੀ ਹੈ ਕਿ ਅਗਰ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੋਈ ਤਾਂ ਬਖੂਬੀ ਚਾਹੇ ਲੋਹੇ ਦਾ ਅੱਗਾ ਲੈਂਟਰ ਪਾ ਦਿੱਤਾ ਜਾਵੇ, ਜਿਹੜਾ ਮਰਜ਼ੀ ਲੈਂਟਰ ਪਾ ਦਿੱਤਾ ਜਾਵੇ, ਉਹ ਕਾਰਵਾਈ ਹੋਊਗੀ, ਡੈਮੋਲੇਸ਼ਨ ਹੋਊਗਾ। ਤੇ ਕਾਰਪੋਰੇਸ਼ਨ ਨੂੰ ਵੀ ਜਿਹੜੀਆਂ ਨੇ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ। ਲੇਕਿਨ ਇੱਕ ਵੱਡੀ ਗੱਲ ਸਾਹਮਣੇ ਆ ਜਾਂਦੀ ਹੈ ਕਿ ਧੜੱਲੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਲੁਕੋ ਕੇ ਇਹ ਬਿਲਡਿੰਗ ਜਿਹੜੀ ਹੈ ਬਣਾਈ ਜਾ ਰਹੀ ਸੀਗੀ, ਜਿਹੜੀ ਬਿਲਡਿੰਗ ਦਾ ਅੱਜ ਪਰਦਾ ਫਾਸ਼ ਹੋ ਗਿਆ। ਕਿ ਪਰਦਾ ਫਾਸ਼ ਇਸ ਕਰਕੇ ਹੋਇਆ ਕਿ ਕਿੰਨੇ ਕੁ ਰਸੂਖਦਾਰ ਬੰਦੇ ਇਸ ਜਗ੍ਹਾ ਦੇ ਵਿੱਚ ਹੋਣਗੇ ਜਿਨ੍ਹਾਂ ਨੇ ਇਹ ਘਪਲਾ ਕੀਤਾ ਹੋਣਾ ਵੈ। ਲੇਕਿਨ ਇੱਥੇ ਮਾਨ ਸਾਹਿਬ ਤੁਹਾਡੇ ਨਾਲ ਇੱਕ ਗੱਲ ਕੀਤੀ ਜਾ ਰਹੀ ਹੈ ਕਿ ਮਾਨ ਸਾਹਿਬ ਤੁਹਾਡੀ ਸਰਕਾਰ ਹੈ, ਇਮਾਨਦਾਰੀ ਦੀ ਸਰਕਾਰ ਹੈ, ਲੇਕਿਨ ਇੰਨੇ ਵੱਡੇ ਘਪਲੇ ਜਿਹੜੇ ਹੋ ਰਹੇ ਨੇ, ਉਹ ਘਪਲਿਆਂ ਦੇ ਉੱਤੇ ਕਦੋਂ ਇਹ ਆਵਾਜ਼ ਚੱਕੀ ਜਾਊਗੀ ਕਿ ਆਵਾਜ਼ ਦੇ ਉੱਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ? ਲੇਕਿਨ ਇੱਕ ਵੱਡੀ ਤਸਵੀਰ ਤੇ ਵੱਡਾ ਸਕੈਮ ਜਿਹੜਾ ਸਾਹਮਣੇ ਆ ਚੁੱਕਾ ਹੋਇਆ ਵੈ। ਲੇਕਿਨ ਐਕਸੀਅਨ ਵੀ ਪਹੁੰਚ ਚੁੱਕੇ ਹੋਏ ਨੇ। ਲੇਕਿਨ ਤੁਹਾਨੂੰ ਜੋ ਤਰਸੇਮ ਸਿੰਘ ਭਿੰਡਰ ਨੇ ਗੱਲਬਾਤ ਕੀਤੀ ਕਿ ਉਹ ਤਸਵੀਰ ਹੈ, ਵੱਡੇ ਵੱਡੇ ਬੀਮ ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ ਪਏ ਹੋਏ ਨੇ, ਕੀ ਇਹ ਬੀਮ ਹੈ, ਕੰਸਟਰਕਸ਼ਨ ਜਿਹੜੀ ਲਗਾਤਾਰ ਚੱਲਦੀ ਪਈ ਸੀਗੀ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ, ਐਕਸੀਅਨ ਜੇਈ ਇੱਥੇ ਮੌਜੂਦ ਹੈਗੇ ਨੇ, ਅਸ ਖੁਦ ਬੁਲਾਇਆ ਕਿ ਇਸ ਚੀਜ਼ ਦਾ ਵੇਰਵਾ ਕੀਤਾ ਜਾਵੇ। ਲੇਕਿਨ ਉਹ ਜਗ੍ਹਾ ਦੀ ਕਾਪੀ ਜਿਹੜੀ ਹੈਗੀ ਹੈ ਉਹ ਵੀ ਨਾਲ ਐਕਸੀਅਨ ਸਾਹਿਬ ਨੂੰ ਦਿਖਾਵਾਂਗੇ ਅਸੀਂ। ਐਕਸੀਅਨ ਸਾਹਿਬ, ਭਿੰਡਰ ਸਾਹਿਬ ਨਾਲ ਗੱਲ ਹੋਈ ਸੀ, ਭੇਜਿਆ ਹੋਣਾ ਤੁਹਾਨੂੰ। ਆਹ ਦੇਖੋ, ਆਹ ਕਾਪੀ ਦੇਖੋ, ਆਹ ਪੜੋ ਸਰ। ਇੰਪਰੂਵਮੈਂਟ ਦੀ ਟਰਸਟ ਦੀ ਜਗ੍ਹਾ ਹੈਗੀ, ਸਟੇ ਮਿਲੀ ਹੋਈ ਹੈ, ਤਾਂ ਵੀ ਕੰਮ ਹੋ ਰਿਹਾ ਧੜੱਲੇ ਨਾਲ।
ਇਹ ਮੈਨੂੰ ਸੈਂਡ ਕਰ ਦਿਓ ਜੀ।
ਇਹ ਮੈਂ ਭਿੰਡਰ ਸਾਹਿਬ ਨੂੰ ਸੈਂਡ ਕਰਤੀ ਹੈ, ਤੁਹਾਨੂੰ ਵੀ WhatsApp ਕਰ ਦਿੰਦਾ ਵਾਂ। ਲੇਕਿਨ ਆ ਬਕਾਇਦਾ ਇਹਦੇ 'ਚ ਨਕਸ਼ਾ ਲੱਗਾ ਹੋਇਆ ਸਰ। ਇੱਕ ਮਿੰਟ,
ਮਾਲਕ ਕੌਣ ਨੇ ਉਹਦੇ?
ਮਾਲਕ ਤਾਂ ਕੋਈ ਦੱਸ ਹੀ ਨਹੀਂ ਰਿਹਾ ਜੀ। ਆਹ ਦੇਖੋ ਜੀ, ਆਹ ਨਕਸ਼ਾ ਨਾਲ ਲੱਗਾ ਹੋਇਆ ਜੀ।
ਕਿਹੜਾ ਬਣਾ ਰਿਹਾ ਬੰਦਾ ਚੈੱਕ ਕਰੋ।
ਐਕਸੀ ਸਾਹਿਬ, ਇੰਨੀ ਵੱਡੀ ਜਗ੍ਹਾ ਦੇ ਉੱਤੇ ਕਬਜ਼ਾ, ਇੰਪਰੂਵਮੈਂਟ ਦੀ ਟਰਸਟ ਦੀ ਜਗ੍ਹਾ ਹੈਗੀ ਆ, ਜਿੰਨੇ ਸੂਤਰ ਨੇ ਸਾਨੂੰ ਭੇਜੀ ਹੈ ਜਗ੍ਹਾ, ਉਹਨੇ ਸੌ ਪਰਸੈਂਟ ਸ਼ੋਰਟੀ ਦਿੱਤੀ ਹੈ। ਇੰਪਰੂਵਮੈਂਟ ਦੀ ਟਰਸਟ ਦੀ ਜਗ੍ਹਾ ਕਈ ਵੱਡੇ ਮਗਰਮੱਛ ਦੇ ਵਿੱਚ ਹੈਗੇ ਨੇ। ਕਾਰਵਾਈ ਕੀ ਅਮਲ 'ਚ ਲਿਆਂਦੀ ਜਾਊਗੀ? ਭਿੰਡਰ ਸਾਹਿਬ ਨੇ ਤਾਂ ਕਹਿਤਾ ਚਾਹੇ ਲੋਹੇ ਦੀ ਬਣਾ ਲੈਣ, ਚਾਹੇ ਜਿਹੜੀ ਮਰਜ਼ੀ ਬਣਾ ਲੈਣ, ਡੈਮੋਲੀਸ਼ਨ ਹੋਊਗੀ ਹੋਊਗੀ।
ਨਹੀਂ, ਤੋੜਾਂਗੇ ਜੀ, ਹੋਊਗੀ ਜੀ, ਹੋਊਗੀ।
ਸਰ, ਜਿਹੜੀ ਇਹ ਚੋਰ ਬਜ਼ਾਰੀ ਕੀਤੀ ਗਈ, ਚੋਰ ਚੋਰ ਬਜ਼ਾਰੀ ਜਿਹੜੀ, ਹਾਂਜੀ, ਚੋਰ ਬਜ਼ਾਰੀ ਜਿਹੜੀ ਕੀਤੀ ਗਈ ਹੈ, ਉਹ ਤੇ ਕੀ ਕਾਰਵਾਈ ਹੋਊਗੀ ਸਰ?
ਅਮਨ ਸੈਂਡ ਕਰ ਦਿਓ ਜੀ। ਪਿੰਡਰ ਸਾਹਿਬ ਨੂੰ ਭੇਜੀ ਆ, ਸੈਂਡ ਕੀਤੀ। ਸਰ, ਜਿਹੜੀ ਲੀਗਲੀ ਕਾਰਵਾਈ ਹੋਊਗੀ ਉਹ ਹੋਊਗੀ ਜੀ।
ਜੀ,
ਪੁਲਿਸ ਦੀ ਮਦਦ ਨਾਲ ਸਾਰੀ ਜੋ ਵੀ ਡਿਸਟਰਕਸ਼ਨ ਹੋਊਗੀ ਹੋਊਗੀ।
ਲੇਕਿਨ ਸਰ ਕਿੰਨੇ ਕਿੰਨੇ ਗੱਜ ਜਗ੍ਹਾ ਹੈਗੀ ਸਰ ਵੈਸੇ? ਐਕਸੇ ਸਾਹਿਬ
ਨਹੀਂ, ਆ ਹੁਣ ਦੇਖਦੇ ਆ ਨਾ ਜੋ ਵੀ ਹੈਗਾ, ਆਏ ਆ ਅਜੇ ਸਾਹਿਬ ਹੈਗੇ ਆ, ਚੈੱਕ ਕਰਨਗੇ ਕਿੰਨੇ।
ਜੀ, ਜੇਈ ਸਾਹਿਬ ਨੇ ਤਾਂ ਕਹਿਤਾ, ਭਿੰਡਰ ਸਾਹਿਬ ਨੇ ਵੀ ਕਹਿਤਾ ਐਕਸੇ ਸਾਹਿਬ ਨਾਲ ਗੱਲ ਕਰਨਾ।
ਹਾਂ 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 ਜੋ ਵੀ ਜਿਹੜੀ ਵੀ ਰੂਲਾਂ ਅਨੁਸਾਰ ਕਾਰਵਾਈ ਹੋਊਗੀ, ਅਸੀਂ ਪੁਲਿਸ ਮਦਦ ਲੈ ਕੇ ਪੂਰੀ ਬਾ- ਕਾਰਵਾਈ ਕਰਾਂਗੇ। ਜਿਹੜੀ ਵੀ ਨਜਾਇਜ਼ ਹੈਗੀ ਆ ਤੋੜਾਂਗੇ ਜੀ।
ਲੇਕਿਨ ਸਰ ਐਕਸੇ ਸਾਹਿਬ ਉਹਦੇ 'ਚ ਇੱਕ ਤੁਹਾਨੂੰ ਗੱਲ ਦੱਸ ਕਿ ਇਹ ਜਗ੍ਹਾ ਵੇਚ ਵੀ ਦਿੱਤੀ ਗਈ ਹੈ ਕੋਈ ਬਿਆਲੀ ਹਜ਼ਾਰ ਰੁਪਏ ਗਜ਼ ਦੇ ਹਿਸਾਬ ਨਾਲ,
ਨਹੀਂ, ਸਾਨੂੰ ਨਹੀਂ ਕੁਝ ਪਤਾ ਜੀ ਇਸ ਬਾਰੇ।
ਸੂਤਰ ਨੇ ਕਨਫਰਮ ਇਨਫੋਰਮੇਸ਼ਨ ਦਿੱਤੀ ਸਰ।
ਨਹੀਂ, ਸਾਡੀ ਨੌਲੇਜ ਨਹੀਂ ਹੈਗਾ। ਸਾਡੀ ਨੌਲੇਜ ਦੇ ਵਿੱਚ ਇਹ ਕੋਈ ਕਬਜ਼ਾ ਆ ਰਿਹਾ ਤਾਂ ਅਸੀਂ ਇਹਨੂੰ ਰਿਮੂਵ ਕਰਾਂਗੇ ਜੀ।
ਚਲੋ ਮੀਡੀਆ ਨੇ ਚਲੋ ਦੱਸਿਆ ਤੁਹਾਨੂੰ, ਲੇਕਿਨ ਸਰ ਤੁਹਾਡੇ ਇੱਥੇ ਕੋਈ ਅਧਿਕਾਰੀ ਜਿਹੜੇ ਆਉਂਦੇ ਨਹੀਂ ਕਿ? ਐਕਸ਼ਨ ਸਾਹਿਬ, ਇੱਕ ਸਵਾਲ ਹੈ ਕਿ ਇੰਨਾ ਵੱਡਾ ਕਬਜ਼ਾ, ਕਈ ਜਗ੍ਹਾ ਇੰਪਰੂਵਮੈਂਟ ਦੀ ਖਾਲੀ ਪਈਆਂ, ਉੱਥੇ ਬਿਲਡਿੰਗਾਂ ਬਣਾ ਦਿੱਤੀਆਂ ਜਾਂਦੀਆਂ ਹੋਣੀਆਂ, ਕੋਈ ਅਧਿਕਾਰੀ ਆਉਂਦਾ ਨਹੀਂਗਾ
ਨਹੀਂ ਨਹੀਂ, ਸਾਡੇ ਜੇਈ ਹੁੰਦੇ ਆ, ਫੀਲਡ ਅਫਸਰ ਹੁੰਦੇ ਆ ਜੀ।
ਜੀ? ਉਹ ਆਉਂਦੇ ਨਹੀਂਗੇ ਸਰ?
ਆਂਦੇ ਆ ਜੀ, ਆਂਦੇ
ਲੇਕਿਨ ਇਹ ਇੰਨੀ ਵੱਡੀ ਜਗ੍ਹਾ,
ਆ। ਹੁਣ ਸਾਡੇ ਧਿਆਨ ਚ ਆ ਗਈ ਹੈ ਜੀ, ਅਸੀਂ ਰਿਮੂਵ ਕਰਾਂਗੇ।
ਉਹ ਵੀ ਅਸੀਂ ਧਿਆਨ ਦੇਤੀ, ਸਾਡੇ ਸੂਤਰ ਨੇ ਸਾਨੂੰ ਦਿੱਤੀ, ਅਸੀਂ ਤੁਹਾਨੂੰ ਦਿੱਤੀ, ਕਾਰਵਾਈ ਹੋਊਗੀ।
ਬਿਲਕੁਲ ਜੀ, ਹੋਊਗੀ ਜੀ, ਹੋਊਗੀ।
ਚਲੋ ਬਿਲਕੁਲ ਕਾਰਵਾਈ ਹੋਊਗੀ, ਅਮਲ 'ਚ ਲਿਆਂਦੀ ਜਾਊਗੀ। ਲੇਕਿਨ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਆ
ਆ ਰਿਮੂਵ ਕਰਾ ਦਿਓ ਯਾਰ, ਜਿੰਨੀ ਜਿੰਨੀ ਹੋ ਸਕਦੀ ਹੈ ਕਰਾਓ।
ਕਿ ਜੋ ਜਿਹੜੀ ਦੀਵਾਰ ਜਿਹੜੀ ਹੈਗੀ ਆ ਉਹ ਵੀ ਤੋੜੀ ਜਾ ਸੱਟੀ ਜਾ ਰਹੀ ਥੱਲੇ। ਉਹ ਤਸਵੀਰ ਦਿਖਾ ਰਹੇ ਤੁਹਾਨੂੰ ਕਿ ਜਦੋਂ Ludhiana Live ਦੀ ਟੀਮ ਉੱਤੇ ਪਹੁੰਚੀ ਹੈ ਕਿ ਵੱਡੇ ਕਬਜ਼ੇ ਦੇ ਉੱਤੇ ਜੋ ਤੁਸ ਤੁਸੀਂ ਕੌਣ ਸੀਗੇ ਬਾਈ ਜੀ? ਤੁਸੀਂ ਇੱਥੇ ਘੁੰਮਦੇ ਪਏ ਸੀ, ਕੌਣ ਹੈ ਮਾਲਕ ਇਹਦਾ? ਆਹ ਤਾਂ ਦੱਸ ਦਿਓ ਮਾਲਕ ਕੌਣ ਹੈ ਬ੍ਰਦਰ।
ਉਹ ਵੀਡੀਓ ਬਣਾ ਲੈਂਦੇ ਯਾਰ ਮੈਨੂੰ ਪਹਿਲਾਂ।
ਨਾ ਨਾ, ਮਾਲਕ ਕੌਣ ਹੈ? ਤੁਸੀਂ ਮਾਲਕਾਂ ਨੂੰ ਭੇਜ ਦਿਓ, ਚੱਲੇਗੀ ਚੈਨਲ ਤੇ, ਉਹ ਦਿਖਾਵਾਂਗੇ ਸਾਰਾ ਕੁਝ ਅਸੀਂ।
ਕੋਈ ਨਾ ਦੱਸ ਦੇ ਭਾਜੀ।
ਕੌਣ ਮਾਲਕ ਕੌਣ ਹੈ?
ਲੇਕਿਨ ਆਹ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ ਕਿ ਜੇਸੀਬੀ ਮੰਗਵਾਈ ਜਾ ਰਹੀ। ਹੁਣ ਜਿੰਨੀ ਕੁ ਹੈਗੀ ਹੈ ਦੀਵਾਰਾਂ ਜਿਹੜੀਆਂ ਬਣਾਈਆਂ ਗਈਆਂ, ਉਹ ਤੋੜੀਆਂ ਜਾ ਰਹੀਆਂ। ਜੇਸੀਬੀ ਮੰਗਾਉਣ ਦੇ ਆਰਡਰ ਜਿਹੜੇ ਹੋ ਚੁੱਕੇ ਹੋਏ ਨੇ, ਲੇਕਿਨ ਉਹ ਤਸਵੀਰ ਦਿਖਾਣੀ ਲਾਜ਼ਮੀ ਸਮਝੀ ਜਾਊਗੀ ਕਿ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਦੇ ਉੱਤੇ ਜੋ ਕਬਜ਼ਾ ਹੋਇਆ ਵੇ, ਆਖਿਰ ਕਿੱਦਾਂ ਕਬਜ਼ਾ ਹੋਇਆ ਵਾ, ਕਿਸ ਤਰ੍ਹਾਂ ਨਹੀਂ ਹੋਇਆ, ਇਹ ਤਾਂ ਇੱਕ ਹੁਣ ਜਾਂਚ ਦੇ ਘੇਰੇ ਦੇ ਵਿੱਚ ਆ ਗਿਆ ਵਾ। ਲੇਕਿਨ ਵੀਡੀਓ ਬਣਾਣੀ ਬਾਈ, ਹੁਣ ਤਾਂ ਦੱਸ ਦਿਓ, ਵੀਡੀਓ ਬਣ ਗਈ ਹੋਣੀ, ਕੌਣ ਹੈ ਮਾਲਕ?
ਹਾਂਜੀ।
ਮਾਲਕ ਕੌਣ ਹੈ?
ਇਹਦੇ ਜਗ੍ਹਾ ਦੇ?
ਹਾਂਜੀ। ਹਾਂਜੀ।
ਮੇਰੇ ਅੰਕਲ ਨੇ ਇਹਦੇ।
ਕੀ ਨਾਮ ਨੇ?
ਨਾਮ ਮੈਂ ਨਹੀਂ ਦੱਸ ਸਕਦਾ ਜੀ।
ਨਹੀਂ ਦੱਸ ਸਕਦੇ ਹੋ? ਕਿੰਨੇ ਸਮੇਂ ਤੋਂ ਬਣ ਰਹੀ ਹੈ ਤਾਂ ਦੱਸ ਦਿਓ।
ਇਹ ਹਲੇ ਪੰਦਰਾਂ ਵੀਹ ਦਿਨ ਹੋਏ ਆ ਬੰਦੇ ਨੂੰ ਮੇਰੇ ਹਿਸਾਬ ਨਾਲ।
ਹਾਂਜੀ। ਕੁਝ ਸੌਦੇ ਵੇਚੇ ਵੀ ਗਏ ਨੇ ਇੱਥੇ?
ਇਹ ਨਹੀਂ ਪਤਾ ਵੀ ਮੈਨੂੰ।
ਨਹੀਂ ਪਤਾ?
ਮੈਨੂੰ ਇੰਨਾ ਨਹੀਂ ਪਤਾ ਹੈਗਾ।
ਉਹ ਬਿਲਡਿੰਗ ਕਿੰਨੀ ਦੇਰ ਹੋ ਗਈ ਬਣੀ ਹੈ?
ਉਹਦਾ ਮੈਨੂੰ ਪਤਾ ਨਹੀਂ ਬਈ ਕਿੰਨੇ ਦਾ।
ਨਹੀਂ, ਤੁਸੀਂ ਨਿਗਰਾਨੀ ਹੇਠ ਹੋ, ਨਿਗਰਾਨੀ ਤੁਹਾਡੇ ਹੇਠ ਹੈ।
ਨਹੀਂ, ਮੈਂ ਕਦੇ ਕਦੇ ਆਉਂਦਾ, ਮੈਂ ਕਿਹੜਾ ਰੋਜ਼ ਆਉਂਦਾ ਭਰਾਵਾ ਉਰੇ।
ਤੁਸੀਂ ਕਦੇ ਕਦੇ ਆਉਂਦੇ ਹੋ?
ਹਾਂਜੀ ਹਾਂਜੀ।
ਚਲੋ, ਇਹ ਤਾਂ ਬਾਈ ਦਾ, ਚਲੋ ਮਾਲਕ ਦਾ ਨਾਮ ਨਹੀਂ ਦੱਸਣਾ, ਅੰਕਲ ਹੀ ਹੈ ਇਹਨਾਂ ਦੇ। ਲੇਕਿਨ ਰਿਮੂਵ ਜਿਹੜੀ ਹੈ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰ ਦਿਖਾਣੀ ਲਾਜ਼ਮੀ ਸਮਝੀ ਜਾ ਰਹੀ ਹੈ ਕਿ ਚੱਟੇ ਮੰਗਾਏ ਹੋਏ ਸੀਟਾਂ ਦੇ, ਕਿ ਹੁਣ ਐਕਸੀਅਨ ਵੀ ਇੱਥੇ ਪਹੁੰਚ ਚੁੱਕੇ, ਜੇਈ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ ਤੇ ਜਗ੍ਹਾ ਜਿਹੜੀ ਹੈ ਹੁਣ ਡੈਮੋਲੇਸ਼ਨ ਜੇਈ ਖੁਦ ਆਪਣੇ ਹੱਥਾਂ ਨਾਲ ਕਰ ਰਹੇ ਨੇ, ਕਿ ਇੱਟਾਂ ਜਿਹੜੀਆਂ ਅ, ਕੱਢ ਰਹੇ ਨੇ। ਕਿ ਕਿੰਨੇ ਸਮੇਂ ਦੇ ਉੱਤੋਂ ਇਹ ਚੀਜ਼ ਜਿਹੜੀ ਬਣ ਰਹੀ ਹੋਊਗੀ, ਇਹ ਸ- ਪਤਾ ਨਹੀਂਗਾ ਹੋਊਗਾ। ਲੇਕਿਨ ਬਾਈ ਨੇ ਆਖਿਆ ਕਿ ਪੰਦਰਾਂ ਵੀਹ ਦਿਨਾਂ ਤੋਂ, ਲੇਕਿਨ ਉਹ ਬਿਲਡਿੰਗ ਜਿਹੜੀ ਬਣ ਚੁੱਕੀ ਹੋਈ ਹੈ, ਉੱਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਉਹ ਬਿਲਡਿੰਗ ਜਦੋਂ ਬਣੀ, ਕਿ ਇਹਨਾਂ ਦੇ ਜਿਹੜੇ ਅਫਸਰ ਸੀਗੇ ਉੱਥੇ ਨਿਗਰਾਨੀ ਨਹੀਂ ਹੇਠ ਕਰਦੇ ਸੀਗੇ? ਕਿ ਇੰਪਰੂਵਮੈਂਟ ਦੀ ਟਰਸਟ ਦੀ ਜਗ੍ਹਾ ਕੀ ਇਹ ਪਾਸ ਹੋਈ ਪਈ ਹੈ, ਕਿ ਪਾਸ ਕਰਾਈ ਗਈ ਹੈ, ਕਿਸ ਤਰ੍ਹਾਂ ਇਹ ਬਣਾਈ ਗਈ ਹੈ? ਇੱਕ ਵੱਡਾ ਸਵਾਲ ਇਹਦੇ ਵਿੱਚ ਖੜਾ ਹੋ ਜਾਂਦਾ ਵਾ
ਜੇਸੀਬੀ ਦਾ ਪਤਾ ਕਰ ਰਿਹਾ, ਆਹ ਕੋਲ ਨਕਸ਼ਾ ਫੜੀ ਬਲਜੀਤ ਕੋਲੋਂ।
ਕਿ ਇੱਕ ਵੱਡਾ ਸਵਾਲ ਇਹ 'ਚ ਆਹ ਖੜਾ ਹੋ ਜਾਂਦਾ ਕਿ ਹੁਣ ਡੈਮੋਲੇਸ਼ਨ ਤਾਂ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ, ਹੱਥਾਂ ਨਾਲ ਕੀਤੀ ਜਾ ਰਹੀ, ਜੇਸੀਬੀ ਮੰਗਵਾਈ ਜਾ ਰਹੀ ਹੈ। ਐਕਸੀਅਨ ਮੌਕੇ ਤੇ ਨੇ, ਉਹਨਾਂ ਨੇ ਸਾਫ਼ ਗੱਲ ਕਹਿਤੀ ਜੇਸੀਬੀ ਮੰਗਾਈ ਜਾਵੇ। ਹੁਣ ਦੇਖਦੇ ਹਾਂ ਕਿ ਅਗਰ ਇੰਪਰੂਵਮੈਂਟ ਟਰਸਟ ਦੇ ਅੰਦਰ ਸੀ ਤਾਂ ਇੰਪਰੂਵਮੈਂਟ ਟਰਸਟ ਦੇ ਇਹਨੂੰ ਪਾਸ ਕੀਤਾ ਕਿ ਨਹੀਂ ਕੀਤਾ, ਕਿ ਲਾਟ ਹੋਈ ਪਈ ਸੀ ਕਿ ਨਹੀਂ ਲਾਟ ਹੋਈ ਪਈ ਸੀ। ਇੱਕ ਵੱਡਾ ਸਵਾਲ ਆ ਵੀ ਖੜਾ ਹੁੰਦਾ ਵਾ ਕਿ ਹੁਣ ਅਲਾਟਮੈਂਟ ਜਿਹੜੀ ਹੈ ਹੈਗੀ ਸੀ ਕਿ ਨਹੀਂ ਸੀਗੀ। ਲੇਕਿਨ ਹਜੇ ਤੱਕ ਕੋਈ ਮਾਲਕ ਜਿਹੜਾ ਸਾਹਮਣੇ ਨਹੀਂ ਆਇਆ ਵਾ, ਕੋਈ ਵੀ ਮਾਲਕ ਹਜੇ ਨਹੀਂ ਆਇਆ। ਐਕਸ਼ਨ ਐਕਸੀਅਨ ਸਾਹਿਬ, ਕੋਈ ਮਾਲਕ ਆਇਆ ਹੈ ਅਜੇ ਤੱਕ?
ਨਹੀਂ ਆਇਆ ਜੀ।
ਕੋਈ ਮਾਲਕ ਨਹੀਂ ਆਇਆ। ਐਕਸੀਅਨ ਸਾਹਿਬ, ਕੋਈ ਲਾਟ ਹੋਈ ਪਈ ਜਗ੍ਹਾ?
ਨਹੀਂ ਜੀ।
ਕਿਸੇ ਨੂੰ ਲਾਟ ਨਹੀਂ ਹੋਈ?
ਇਹ ਚੈੱਕ ਕਰਨਾ ਪੈਣਾ, ਪਰ ਜੇਕਰ ਅਲਾਟ ਵੀ ਹੋਈ ਆ ਤਾਂ ਕੋਈ ਡਿਊ ਪ੍ਰੋਸੈਸ ਦੇ ਨਾਲ ਹੀ।
ਹਾਂ, ਡਿਊ ਪ੍ਰੋਸੈਸ ਦੀ।
ਕੋਈ ਇਹ ਥੋੜੀ ਕਿ ਸਾਡੇ ਕੋਲ ਜੇਕਰ ਐਨਸੀਆਫ ਵੀ ਐਨਸੀਆਫ ਵੀ ਬਣਨ ਵਾਲਾ ਹੋਊਗਾ, ਹੋਰ ਵੀ ਹੋਊਗਾ, ਸਾਨੂੰ ਇਹ
ਕੁਛ ਨਹੀਂ ਅ, ਮਤਲਬ ਹੈਗਾ।
ਹਾਂ, ਕੋਈ ਨੌਲੇਜ ਨਹੀਂ ਹੈਗੀ ਜੀ।
ਇੱਕ ਵੱਡਾ ਪੱਧਰ ਦੇ ਉੱਤੇ ਵੱਡੇ ਵੱਡੀ ਅਣਗਹਿਲੀ ਕਿ- ਕਹੀ ਜਾ ਸਕਦੀ ਤੇ ਵੱਡਾ ਸਕੈਮ ਵੀ ਕਿਹਾ ਜਾ ਸਕਦਾ।
ਹਾਂਜੀ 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 ਹਾਂਜੀ।
ਚਲੋ ਚਲੋ, ਸਾਨੂੰ ਤਾਂ ਫੋਨ ਆ ਗਿਆ, ਪਤਾ ਨਹੀਂ ਕਿਹਦਾ ਫੋਨ ਆਇਆ ਵਾ, ਲੇਕਿਨ ਅਸੀਂ ਗੱਲ ਕਰਦੇ ਹਾਂ। ਸਿਫਾਰਸ਼ਾਂ ਇੱਥੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਹੋਈਆਂ, ਲੇਕਿਨ ਗੱਲ ਅਸੀਂ ਕਰਨ ਲੱਗੇ ਹਾਂ।
ਤੁਹਾਡੇ ਰਾਹੀਂ ਡਾਇਲ ਕੀਤਾ ਗਿਆ ਨੰਬਰ ਇਸ ਵੇਲੇ ਵਿਅਸਤ ਹੈ।
ਨੰਬਰ ਬਿਜ਼ੀ ਹੈ। ਟਰਾਂਸਪੋਰਟ ਨਗਰ ਤੋਂ ਹੀ ਫੋਨ ਆਇਆ ਸਾਨੂੰ।
ਕਿਰਪਾ ਕਰਕੇ ਕੁਝ ਸਮੇਂ ਬਾਅਦ ਕੋਸ਼ਿਸ਼ ਕਰੋ।
ਜਦੋਂ ਉੱਥੇ ਪਹੁੰਚੇ ਆ, ਉਹ ਆਪ ਨਹੀਂ ਇੱਥੇ ਆਪ ਆਏ ਨੇ, ਜੋ ਜਗ੍ਹਾ ਉਹਨਾਂ ਦੀ ਹੁੰਦੀ ਤਾਂ ਆਪ ਇੱਥੇ ਆ ਜਾਂਦੇ।
आपके द्वारा डायल किया गया नंबर अभी व्यस्त है। कृपया कुछ समय पश्चात प्रयास करें।
ਇੱਕ ਸਿਫਾਰਿਸ਼ ਐਕਸੀਅਨ ਸਾਹਿਬ ਕੋਲ ਵੀ ਆ ਰਹੀ ਹੈ।
The number you.
ਪ੍ਰਭੂ, ਕੀ ਹਾਲ ਚਾਲ ਹੈ?
ਵਧੀਆ ਸਰ, ਠੀਕ ਹੋ? ਘਰ ਪਰਿਵਾਰ ਠੀਕ ਹੈ?
ਬੜਾ ਵਧੀਆ। ਭੋਲੇਨਾਥ ਜੀ, ਅੱਜ ਤੁਸੀਂ ਕਿੱਥੇ ਚੜ੍ਹਾਈ ਕਰ ਦਿੱਤੀ ਹੈ?
ਚੜਾਈ ਕਿੱਥੇ ਨਹੀਂ ਕੀਤੀ, ਤੇ ਨਜਾਇਜ਼ ਜਿਹੜਾ ਬਿਲਡਿੰਗ ਬਣ ਰਹੀ ਸੀ ਉੱਥੇ ਪਹੁੰਚਿਆ ਸੀਗਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਸੀਗੀ ਕਿ ਇਹ ਪਾਸ ਹੈਗੀ ਹੈ ਬਿਲਡਿੰਗ।
ਹਾਂ ਹਾਂ,
ਕਿਹਦੀ ਬਿਲਡਿੰਗ ਕਿਹਦੀ ਹੈ?
ਭਾਜੀ, ਇਹ ਤੁਹਾਡੇ ਛੋਟੇ ਭਰਾ ਨੇ ਬਣਾਈ ਹੈ ਤੇ ਮੈਂ ਪਰਚੇਜ ਕੀਤੀ ਹੈ ਆਪਾਂ ਬਿਲਡਿੰਗ, ਜਿਨ੍ਹਾਂ ਤੋਂ ਆਪਾਂ ਸੇਲ ਕੇ ਆਪਣਾ ਪਰਚੇਜ ਕੀਤੀ ਹੈ, ਉਹ ਡਾਕੂਮੈਂਟ ਵੀ ਹੈਗੇ, ਸਭ ਕੁਝ ਹੈਗਾ ਆਪਣੇ ਕੋਲ।
ਤੇ
ਨਾਲ ਦੀ ਉਹਨਾਂ ਇਹ ਕਿਸੇ ਹੋਰ ਨੂੰ ਪਰਚੇਜ ਕੀਤੀ ਹੋਈ ਉਹਨਾਂ ਨੇ। ਆਪਾਂ ਤਾਂ ਪਰਚੇਜ ਕੀਤੀ ਹੈ ਨਾ ਕਿਸੇ ਤੋਂ, ਆਪਾਂ ਆਪਾਂ ਕੋਈ ਕਬਜ਼ਾ ਥੋੜੀ।
ਅੱਛਾ, ਇਹ ਇੰਪਰੂਵਮੈਂਟ ਇੰਪਰੂਵਮੈਂਟ ਟਰਸਟ ਦੇ ਉੱਤੋਂ ਤੁਸੀਂ ਪਾਸ ਕਰਾਈ ਹੋਈ ਹੈ ਇਹਦਾ?
ਭਾਜੀ ਭਾਜੀ ਇਹਦੇ ਸਾਰੇ ਨਕਸ਼ੇ ਨਾ ਪਾਸ ਕਰਨ ਗਏ ਹੋਏ ਆ। ਦੂਜੀ ਗੱਲ, ਇੰਪਰੂਵਮੈਂਟ ਟਰਸਟ ਦਾ ਤਾਂ ਪਲਾਟ ਹੀ ਨਹੀਂ ਹੈਗਾ ਇਹ। ਇੰਪਰੂਵਮੈਂਟ ਟਰਸਟ ਦਾ ਪਲਾਟ ਹੀ ਨਹੀਂ ਹੈਗਾ।
ਇੰਪਰੂਵਮੈਂਟ ਟਰਸਟ ਵਾਲੇ ਅਧਿਕਾਰੀ ਜਿਹੜੇ ਨੇ, ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਨਕਸ਼ਾ ਨਾਲ ਲੈ ਕੇ ਆਏ ਨੇ, ਜਿਹੜੀ ਬਣ ਰਹੀ ਹੈ ਇੰਪਰੂਵਮੈਂਟ ਟਰਸਟ ਦੇ ਅੰਡਰ ਆਂਦੀ ਹੈ, ਤੇ ਉਹ ਤੁਸੀਂ ਜਦੋਂ ਨਕਸ਼ਾ ਹੀ ਨਹੀਂ ਪਾਸ ਹੈਗਾ ਤੇ ਬਣਾ ਕਿੱਦਾਂ ਰਹੇ ਹੋ?
ਭਾਜੀ, ਸਾਡੇ ਕੋਲ ਇਹਨਾਂ ਦੀ ਐਨਓਸੀ ਹੈਗੀ ਹੈ। ਵਿਸ਼ਾਲ ਭਾਜੀ, ਇਹਨਾਂ ਦੀ ਐਨਓਸੀ ਸਾਡੇ ਕੋਲ ਹੈਗੀ ਹੈ।
ਐਨਓਸੀ ਹੈਗੀ ਤੁਹਾਡੇ ਕੋਲ?
ਇੰਪਰੂਵਮੈਂਟ ਟਰਸਟ ਦੀ ਐਨਓਸੀ ਹੈਗੀ ਸਾਡੇ ਕੋਲ ਯਾਰ।
ਤੇ ਜਿਹੜੀ ਸਟੇ ਜਿਹੜੀ ਚਲਦੀ ਪਈ, ਇੱਕ ਸਟੇ ਦੀ ਕਾਪੀ ਜਿਹੜੀ ਚਲਦੀ ਪਈ ਕੋਰਟ 'ਚ, ਕੋਈ ਮੈਟਰ ਵੀ ਚੱਲ ਰਿਹਾ ਇਹਦਾ?
ਕੋਈ ਮੈਟਰ ਨਹੀਂ ਹੈਗਾ ਇਸ ਪ- ਇਹ- ਇਸ ਜਗ੍ਹਾ ਦਾ ਸਟੇਟ ਦੇ ਕੋਰਟ ਦੇ ਵਿੱਚ।
ਚਲੋ, ਤੁਹਾਨੂੰ ਮੈਂ ਇੱਕ ਪੇਪਰ ਵੀ ਪਾ ਰਿਹਾ ਵਾਂ ਜਿਹੜੀ ਸੂਤਰਾਂ ਨੇ ਸਾਨੂੰ ਭੇਜਿਆ ਸੀਗਾ, ਉਹ ਕਾਗਜ਼ ਵੀ ਤੁਹਾਨੂੰ, ਡਾਕੂਮੈਂਟ ਵੀ ਪਾ ਰਿਹਾ ਵਾਂ, ਲੇਕਿਨ ਤੁਸੀਂ ਮੌਕੇ ਤੇ ਆ ਜਾਓ, ਆ ਕੇ ਆਓ ਇੱਕ ਮਿੰਟ ਮੌਕੇ ਤੇ।
ਮੈਂ ਮੈਂ ਮੌਕੇ ਤੇ ਮੈਂ ਨਿਕਲ ਗਿਆ ਇੱਥੋਂ, ਮੈਂ ਤੁਹਾਡੇ ਕੋਲ ਪਹੁੰਚ ਰਿਹਾ ਜਨਾਬ। ਮੈਨੂੰ ਪਤਾ ਹੁੰਦਾ ਤੁਸੀਂ ਆ ਰਹੇ ਹੋ ਤਾਂ ਆਪਾਂ ਉੱਥੇ ਪਹਿਲਾਂ ਹੀ ਹਾਜ਼ਰ ਹੁੰਦੇ।
ਚਲੋ ਆ ਜਾਓ, ਮੌਕੇ ਤੇ ਹੀ ਆ, ਸਾਰੇ ਅਧਿਕਾਰੀ ਮੌਕੇ ਤੇ ਹੀ ਨੇ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹੁੰਚ ਰਹੇ ਆਪਾਂ।
ਆ ਜਾਓ।
ਕੋਈ ਨੀ, ਤਸੱਲੀ ਕਰੋ। ਪਰ ਤੁਸੀਂ ਐ ਥੋੜ੍ਹਾ ਤਸੱਲੀ ਕਰਾ ਦਾਂਗੇ। ਤੁਸੀਂ ਜੇਸੀਬੀ ਲੈ ਕੇ ਆ ਗਏ, ਫਿਰ ਤੁਹਾਡੇ ਨਾਲ ਨਹੀਂ ਹੈਗੀ।
ਲੇਕਿਨ ਐਕਸੀਅਨ ਸਾਹਿਬ, ਕੀ ਹਜੇ ਕੀ ਵਿਚਲਾ ਸਿੱਟਾ ਕੀ ਨਿਕਲਿਆ ਜੇ?
ਇਹ ਆਪਦੀ ਮਾਲਕੀ ਦਾ ਸਬੂਤ ਦਿਖਾਣਗੇ, ਅਸੀਂ ਆਪਦੇ ਕਾਗਜ਼ ਰਿਕਾਰਡ ਚੈੱਕ ਕਰ ਲੈਂਦੇ ਹਾਂ ਤੇ ਉਹ ਤੱਕ ਇਹ ਕੰਸਟਰਕਸ਼ਨ ਨਹੀਂ ਕਰਨਗੇ।
ਜੀ। ਅਗਰ ਰਿਕਾਰਡ ਇਹਨਾਂ ਕੋਲ ਨਾ ਹੋਏ, ਤੁਹਾਡੇ ਰਿਕਾਰਡ 'ਚ ਨਾ ਬੋਲਦੇ, ਜਿੰਨਾ ਕੁ ਏਰੀਆ ਆ ਰਿਹਾ ਸਭ ਡੈਮੋਲੀਸ਼ਨ ਕੀਤਾ ਜਾਊਗਾ।
ਫਿਰ ਅਸੀਂ ਢਾਵਾਂ ਫਿਰ ਅਸੀਂ ਢਾਵਾਂਗੇ। ਹਾਂ ਹਾਂ, ਡੈਮੋਲੀਸ਼ਨ ਕੀਤੀ।
ਤੁਹਾਡੇ ਕੋਲ ਕਿਹੜੇ ਸੰਨ ਤੋਂ ਹੈਗੀ ਸਰ ਜੀ?
ਉੱਨੀ ਸੌ ਨੜਿਨਵੇਂ ਤੋਂ।
ਨੜਿਨਵੇਂ ਤੋਂ ਹੈਗੀ ਆ। ਤੇ ਇਹ ਜਿਹੜੀ ਸਟੇ ਜਿਹੜੀ ਲੱਗੀ, ਉਹ ਕਿਸ ਚੀਜ਼ ਦੀ ਲੱਗੀ ਹੋਈ ਹੈ?
ਉਹ ਤਾਂ ਬਾਈ ਕਿਤੇ ਹੋਰ ਪਿੰਡ ਦੀ ਆ, ਸਾਡੇ ਨਾਲ ਉਹ ਸਟੇ ਦਾ ਕੋਈ ਸੰਬੰਧ ਨਹੀਂ।
ਬਾਅਦ ਚ ਕਰਦਾ ਗੱਲ, ਤੂੰ ਹੈ ਕਿੱਥੇ ਆ?
ਅਸੀਂ ਉਹ ਮਾਲਕ ਨਹੀਂ ਹੈਗੀ ਜਿਹਦੇ ਖਿਲਾਫ
ਚੱਲ ਬਾਅਦ ਚ ਕਰਦਾ।
ਹੂੰ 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 ਲੇਕਿਨ ਇਹਦੇ ਵਿੱਚ ਤੁਸੀਂ ਇੰਪਰੂਵਮੈਂਟ ਟਰਸਟ ਕੋਲ ਐਨਓਸੀ ਲਿੱਤੀ ਹੈ ਕੁਛ ਇਹਦੇ ਵਿੱਚ?
ਲਈ ਹੈ, ਅਸੀਂ ਉਹ ਬੰਦੇ ਨੂੰ ਨਹੀਂ ਜਾਣਦੇ ਵੀ ਕੌਣ ਆ। ਇਹਦਾ ਇੰਪਰੂਵਮੈਂਟ ਟਰਸਟ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ ਜਗ੍ਹਾ ਦਾ। ਇੰਪਰੂਵਮੈਂਟ ਟਰਸਟ ਆਂਦੀ ਕਾਰਪੋਰੇਸ਼ਨ ਦੇ ਅੰਡਰ, ਹਾਂ, ਅਸੀਂ ਉਹਨਾਂ ਤੋਂ ਲਈ ਹੈ, ਐਨਓਸੀ ਲੈ ਲਾਂਗੇ।
ਇਹ ਕਾਰਪੋਰੇਸ਼ਨ ਦੇ ਅੰਡਰ ਆਉਂਦੀ ਹੈ? ਜਿਹੜਾ ਅੱਠ ਨੰਬਰ ਵਸੀਕਾ ਕਹਿ ਰਹੇ ਨੇ, ਤੇ ਉਹ ਅ, ਵਸੀਕਾ ਕਿੱਥੇ ਹੈਗਾ ਫਿਰ?
ਦੇ
ਅੱਠ ਨੰਬਰ ਦਾ ਜਿਹੜਾ ਹੈਗਾ ਵੀ ਟਰਾਂਸ ਇੰਪਰੂਵਮੈਂਟ ਟਰਸਟ ਜਦੋਂ ਦੇਖ ਲੈਂਦੀ ਹੈ ਇੰਪਰੂਵਮੈਂਟ ਟਰਸਟ ਜਗ੍ਹਾ ਹੋਈ, ਫਿਰ ਕੀ ਕਾਰਵਾਈ ਕਰਨ ਕਾਰਵਾਈ ਕਰਨਗੇ? ਫਿਰ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਜੋ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੋਈ?
ਨਾ, ਸਾਨੂੰ ਕੀ ਇਤਰਾਜ਼ ਹੈ ਜੀ ਫਿਰ ਜੇ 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 ਇੰਪਰੂਵਮੈਂਟ ਟਰਸਟ ਦੀ ਫਰਦ ਦੇ ਵਿੱਚ ਬੋਲਦੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਚਲੋ, ਇੰਪਰੂਵਮੈਂਟ ਦੀ ਟਰਸਟ ਦੀ ਜਗ੍ਹਾ ਦੇ ਵਿੱਚ ਬੋਲਦੀ ਹੋਈ ਤਾਂ ਇਹਨਾਂ ਨੂੰ ਕੋਈ ਵਿਰੋਧ ਨਹੀਂ ਹੈਗਾ, ਲੇਕਿਨ ਹੁਣ ਉਹਨਾਂ ਨੇ ਸਮਾਂ ਦੇ ਦਿੱਤਾ, ਦਸ ਦਿਨ ਦਾ ਸਮਾਂ ਦੇ ਦਿੱਤਾ ਕਿ ਦਸ ਦਿਨ ਬਾਅਦ ਇਹ ਸਾਰਾ ਰਿਕਾਰਡ ਚੈੱਕ ਕਰਨਗੇ। ਹੁਣ ਰਿਕਾਰਡ ਦੇ ਵਿੱਚ ਤੁਸੀਂ ਆਪ ਖੁਦ ਕਹੋਗੇ ਕਿ ਇਹ ਜਗ੍ਹਾ ਜਿਹੜੀ ਹੈ ਕਿਹਦੇ ਨਾਮ ਬੋਲਦੀ ਪਈ ਸੀਗੀ। ਇੱਕ ਵੱਡਾ ਸਕੈਮ ਜਿਹੜਾ ਸਾਹਮਣੇ ਆਉਣ ਦੀ ਦੇਰ ਹੈਗੀ ਹੈ।